ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗੇ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ ਮਾਰਨਿੰਗ ਤੋਂ। ਮਾਰਨਿੰਗ ਦੇ 5:30 ਤੋਂ ਪਲੱਸ ਹੋ ਰਿਹਾ ਟਾਈਮ ਤੇ 6 ਤੋਂ ਘੱਟ ਹੈ ਟਾਈਮ। ਤੇ ਮੈਂ ਕਿਹਾ ਚਲੋ ਅੱਜ ਆਪਾਂ ਤੁਹਾਡੇ ਨਾਲ ਸਵੇਰ ਦੇ ਕੰਮ ਕਾਰ ਆ ਜਿਹੜੇ ਸ਼ੇਅਰ ਕਰਦੇ ਹਾਂ। ਬਾਕੀ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ ਆ ਜੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਜੇਕਰ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਿਆ ਨਾ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਲੀਜ਼, ਸਾਰੇ ਭੈਣ ਭਰਾ ਕਮੈਂਟ ਕਰਿਆ ਕਰੋ। ਤੇ ਕਿਉਂਕਿ ਪਤਾ ਲੱਗ ਜਾਂਦਾ ਹਨਾ ਵੀ ਕਿਹੜਾ ਭੈਣ ਭਰਾ ਆਪਣੇ ਨਾਲ ਕਿੰਨੇ ਕੁ ਟਾਈਮ ਦਾ ਜੁੜਿਆ ਹੋਇਆ। ਜਦੋਂ ਕਮੈਂਟ ਕਰ, ਊਂ ਤਾਂ ਵੈਸੇ ਉਹਨਾਂ ਦੀ ਕਿੱਦਾਂ ਦੇ ਆਪਣੇ ਨਾਲ ਭੈਣ ਭਰਾ ਜੁੜੇ ਹੋਣ ਹਨਾ, ਜਦੋਂ ਕਮੈਂਟ ਨਹੀਂ ਕਰਦੇ ਫਿਰ ਪਤਾ ਨਹੀਂ ਲੱਗਦਾ ਹਨਾ। ਕਮੈਂਟਾਂ ਦੇ ਵਿੱਚ ਤਾਂ ਪਤਾ ਲੱਗ ਜਾਂਦਾ ਹੁੰਦਾ, ਜਦੋਂ ਕੋਈ ਆਪਾਂ ਨੂੰ ਮੈਸੇਜ ਆਉਂਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਭੈਣ ਭਰਾ ਆਪਾਂ ਨੂੰ ਬਹੁਤ ਟਾਈਮ ਦਾ ਵੀ ਆਪਣੇ ਚੈਨਲ ਨਾਲ ਜੁੜਿਆ ਹੋਇਆ ਤੇ ਕਮੈਂਟ ਕਰਦੇ ਆ ਹਨਾ। ਤੇ ਮੈਂ ਕਿਹਾ ਚਲੋ ਅੱਜ ਆਪਾਂ ਮਾਰਨਿੰਗ ਦੇ ਕੰਮ ਧੰਦੇ ਸ਼ੇਅਰ ਕਰਦੇ ਆ, ਕਿਉਂਕਿ ਸ਼ਾਮ ਦੇ ਤਾਂ ਆਪਾਂ ਰੋਜ਼ ਹੀ ਦਿਖਾ ਦਿੰਦੇ ਆ ਹਨਾ। ਤੇ ਮੈਂ ਕਿਹਾ ਚਲੋ ਅੱਜ ਆਪਾਂ ਤੜਕੇ ਵਾਲੇ ਕੰਮ ਧੰਦੇ ਦਿਖਾਉਣੇ ਆ। ਤੇ ਮੈਂ ਕੱਢ ਰਹੀ ਸੀ ਘਿਓ, ਮੰਮੀ ਇੱਕ ਝੋਟੀ ਦੀ ਧਾਰ ਰਹਿ ਗਈ, ਕੱਢੀ ਜਾਂਦੇ ਸੀ ਧਾਰ, ਮੈਂ ਗਾਈਆਂ ਦੀ ਧਾਰ ਧੂਰ ਕੱਢ ਲਈ। ਤੇ ਜਿਹੜੇ ਚਾਹ ਪਾਣੀ ਵਾਲੇ ਭਾਂਡੇ ਸੀ ਉਹ ਚੱਕ ਤੇ, ਤੇ ਮੈਂ ਲੱਗ ਗਈ ਸੀਗੀ ਘਿਓ ਕੱਢਣ। ਮਧਾਣੀ ਜਦੋਂ ਮੈਂ ਚਾਹ ਬਣਾਉਣੀ ਹੁੰਦੀ ਆ ਪਹਿਲੀ ਵਾਰ ਆਈ, ਉਦੋਂ ਹੀ ਲਾ ਦਿੰਦੀ ਹੁੰਦੀ ਆ। ਤੇ ਫਿਰ ਆਏਂ ਆ ਵੀ ਮੇਰੇ ਚਾਹ ਕਰਦੇ ਕਰਦੇ ਵਧੀਆ ਘਿਓ ਜੁੜ ਜਾਂਦਾ। ਬਸ ਜੀ, ਹਜੇ ਥੋੜਾ ਜਿਹਾ ਦੀਂਹਦਾ ਨਹੀਂ, ਨਹੀਂ ਤਾਂ ਮੈਂ ਗੋਹਾ ਸੁੱਟ ਆਉਂਦੀ। ਹਜੇ ਇਸ ਵੇਲੇ ਥੋੜਾ ਜਿਹਾ ਫਿਰ ਮੈਂ ਉਹ ਕਰ ਦਿੰਦੀ ਹਾਂ, ਘਿਓ ਕੱਢ ਕੇ ਜਸ਼ਨ ਦੀ ਵਰਦੀ ਵੁਰਦੀ ਪ੍ਰੈਸ ਕਰ ਦਿੰਦੀ ਹਾਂ। ਕਈ ਵਾਰੀ ਤਾਂ ਜਿੱਦੇ ਤਾਂ ਐਂ ਹੁੰਦਾ ਮੂਡ ਬਣ ਜੇ ਤਾਂ ਫਿਰ ਮੈਂ ਸ਼ਾਮ ਨੂੰ ਹੀ ਕਰ ਦਿੰਦੀ ਹੁੰਦੀ ਹਾਂ। ਕੁਛ ਕੱਲ੍ਹ ਹੁਣ ਵੀ ਉਹੀ ਪਾ ਕੇ ਗਿਆ ਸੀ ਸੋਮਵਾਰ ਨੂੰ, ਅੱਜ ਮੰਗਲਵਾਰ ਨੂੰ ਵੀ ਉਹੀ ਪਾਉਣੀ ਆ। ਫਿਰ ਧੋਤੀ ਸੀ ਕੱਲ੍ਹ ਆਥਣੇ ਜਿੱਦੇ, ਉਹ ਗਿੱਲੀ ਸੀਗੀ ਪੈਂਟ, ਤੇ ਕੁਛ ਤਾਂ ਨਹੀਂ ਮੈਂ ਪ੍ਰੈਸ ਕਰੀ। ਕਦੇ ਕਦੇ ਕਰ ਦਿੰਦੀ ਹੁੰਦੀ ਹਾਂ ਜੀ, ਮੂਡ ਬਣ ਜਾਂਦਾ ਜਦੋਂ ਆਥਣੇ, ਤੇ ਕਦੇ ਕਦੇ ਨਹੀਂ। ਤੇ ਬਸ ਮੈਂ ਘਿਓ ਕੱਢ ਕੇ ਫੇਰ ਕਰਦੀ ਹਾਂ ਜਸ਼ਨ ਦੀ ਵਰਦੀ ਪ੍ਰੈਸ। ਬਾਕੀ ਜੀ ਸਾਰੇ, ਬਾਕੀ ਇੱਕ ਭੈਣ ਪੁੱਛਦੀ ਸੀ, ਕਹਿੰਦੇ ਦੀਦੀ ਤੁਸੀਂ ਕਿੰਨੇ ਵਜੇ ਉੱਠਦੇ ਹੁੰਦੇ ਹੋ ਹੁਣ ਸਿਆਲ ਦੇ ਵਿੱਚ? ਤੇ ਆਪਾਂ 5 ਵਜੇ ਉੱਠਦੇ ਹੁੰਦੇ ਹਾਂ ਜੀ, ਗਰਮੀ ਦੇ ਵਿੱਚ ਆਪਾਂ 4 ਤੇ ਸਿਆਲ ਦੇ ਵਿੱਚ ਆਪਾਂ 5। ਬਸ ਹੌਲੀ ਹੌਲੀ, ਹਜੇ ਤਾਂ ਐਂ ਆ ਵੀ 6 ਵਜੇ, 6:15 ਵਜੇ ਮਾੜਾ ਮਾੜਾ ਚਿੱਟਾ ਜਿਹਾ ਦਿਨ ਚੜ੍ਹਨ ਲੱਗ ਜਾਂਦਾ। ਹਜੇ ਜਿਵੇਂ ਜਿਵੇਂ ਹੋਰ ਦਿਨ ਆਦੇ ਹੁੰਦੇ ਛੋਟੇ ਹੋਣਗੇ ਹਨਾ, ਉਵੇਂ ਉਵੇਂ ਹਜੇ ਫੇਰ 6:30, 6:45 ਵਜੇ ਫੇਰ ਕਿਤੇ ਜਾ ਕੇ ਦਿਨ ਜਿਹਾ ਚੜ੍ਹਿਆ ਕਰੂਗਾ। ਬੜਾ ਫਰਕ ਪੈਣ ਲੱਗ ਗਿਆ ਜੀ ਦਿਨਾਂ ਦਾ, ਤਾਂ ਹੀ ਤਾਂ ਆਖਦੇ ਦਿਨ ਛੋਟੇ ਹੋ ਗਏ, ਰਾਤਾਂ ਵੱਡੀਆਂ ਹੋ ਗਈਆਂ। ਤੇ ਬਾਕੀ ਜੀ ਕੰਮ ਤਾਂ ਫਿਰ ਤੁਹਾਨੂੰ ਪਤਾ ਹੀ ਆ ਹਨਾ, ਚਾਹ ਰੋਟੀ ਖਾਂਦੇ ਆ, ਮਗਰ ਮਗਰ ਚਾਹ, ਬਸ ਸਾਰਾ ਦਿਨ ਚੱਲੀ ਜਾਂਦਾ ਕੰਮ। ਜਦੋਂ ਦਿਨ ਛੋਟੇ ਹੋ ਜਾਂਦੇ, ਲੋਟ ਹੀ ਨਹੀਂ ਆਉਂਦਾ, ਭੱਜਾ ਭਜਾਈ ਸਾਰਾ ਦਿਨ, ਕੋਈ ਕੰਮ ਨਹੀਂ ਹੁੰਦਾ ਫਿਰ ਜਦੋਂ ਦਿਨ ਛੋਟੇ ਹੋ ਜਾਂਦੇ ਆ।
ਤੇ ਬਸ ਜੀ ਮੈਂ ਘਿਓ ਕੱਢ ਕੇ ਜਸ਼ਨ ਦੀ ਵਰਦੀ ਪ੍ਰੈਸ ਕਰਦੀ ਹਾਂ, ਵਰਦੀ ਪ੍ਰੈਸ ਕਰਕੇ ਰੱਖ ਜੂੰਗੀ। ਮੁੜ ਕੇ ਮੈਂ ਫਿਰ ਉੱਧਰ ਗੋਹਾ ਕੂੜਾ ਸਿੱਟ ਆਉਂਗੀ, ਫਿਰ ਆ ਕੇ ਆਪਾਂ ਜਿਹੜੀ ਦੂਜੀ ਵਾਰ ਵਾਲੀ ਚਾਹ ਕਰਾਂਗੇ। ਦੂਜੀ ਵਾਰ ਵਾਲੀ ਚਾਹ ਪੀ ਕੇ ਫਿਰ ਕੇਰਾਂ ਸਾਰੇ ਖੇਤ ਜਾਂਦੇ ਹੁੰਦੇ ਆ ਜੀ, ਡੈਡੀ, ਜਸ਼ਨ ਦੇ ਡੈਡੀ, ਜਸ਼ਨਾ ਵਗ ਜਾਂਦਾ ਨਾਲ ਕਦੇ ਕਦੇ। ਅੱਜ ਤਾਂ ਹੁਣ ਜਿਵੇਂ ਪੜ੍ਹੀ ਜਾਂਦਾ, ਅੱਜ ਤਾਂ ਸ਼ਾਮ ਨੂੰ ਨਹੀਂ ਪੜ੍ਹਿਆ ਇਹ, ਬਿਨਾਂ ਚਾਹ ਪੀਤੇ। ਮੈਂ ਜਦੋਂ ਉੱਠੀ, ਮੰਮੀ ਕੀ ਟਾਈਮ ਹੋ ਗਿਆ? ਮੈਂ ਕਿਹਾ ਪੁੱਤ 5 ਵੱਜ ਕੇ 10 ਮਿੰਟ ਹੋ ਗਏ। ਤੇ ਬਸ ਉਹਦੀ ਉੱਠ ਖੜਾ, ਚਾਹ ਵੀ ਨਹੀਂ ਪੀਤੀ ਤੇ ਪੜ੍ਹੀ ਜਾਂਦਾ। ਇਹਦਾ ਐਂ ਹੁੰਦਾ ਜੀ, ਜੇ ਤਾਂ ਆਥਣੇ ਨਾ ਲਾਵੇ ਘੰਟਾ, ਨਾ ਪੜ੍ਹੇ, ਫਿਰ ਤੜਕੇ ਸੁਨੇਹਾ ਉੱਠ ਕੇ ਪੜ੍ਹਦਾ। ਤੇ ਹੁਣ ਐਂ ਵੀ ਚਲੋ ਆਖਣ ਦੀ ਲੋੜ ਨਹੀਂ ਪੈਂਦੀ ਬੱਚੇ ਨੂੰ, ਹਨਾ, ਜਦੋਂ ਐਂ ਵਧੀਆ ਆਪਦੀ ਆਪ ਪੜ੍ਹਦਾ ਵਧੀਆ ਲੱਗਦਾ ਜੀ। ਬਾਕੀ ਫਿਕਰ ਪੈ ਗਿਆ ਇਹਨੂੰ, ਹਨਾ, ਹੁਣ ਐਂ ਹੋ ਜਾਂਦਾ ਵੀ ਕੰਮ ਕਰਕੇ ਹੀ ਜਾਣਾਗਾ। ਤੇ ਅੱਗੇ ਬਹੁਤ ਹੁੰਦਾ ਸੀ, ਆਖਣਾ ਪੈਂਦਾ ਸੀ ਜਸ਼ਨੇ ਪੜ੍ਹ ਲਾ, ਪੜ੍ਹ ਲਾ, ਤੇ ਹੁਣ ਨਹੀਂ, ਹੁਣ ਤਾਂ 2-3 ਸਾਲ ਹੋ ਗਏ ਵਧੀਆ ਸਟਾਰਟ ਹੋਇਆ ਜੀ, ਵਧੀਆ ਚੱਲਿਆ ਤੇ ਬਹੁਤ ਸੋਹਣਾ ਪੜ੍ਹਦਾ ਗਾ। ਚਲੋ ਜੀ ਆਪਾਂ ਕਰੀਏ ਜਸ਼ਨੇ ਦੀ ਵਰਦੀ ਪ੍ਰੈਸ। ਲਓ ਜੀ ਆਪਾਂ ਲੱਗ ਗਏ ਜਸ਼ਨੇ ਦੀ ਵਰਦੀ ਪ੍ਰੈਸ ਕਰਨ। ਬਸ ਫਿਰ ਗੋਹਾ ਕੂੜਾ ਸੁੱਟ ਕੇ ਆਉਣਾ, ਜਾਂਦੇ ਆ ਉੱਧਰ ਪਸ਼ੂਆਂ ਵੱਲ। ਤੇ ਮੰਮੀ ਪਾਈ ਜਾਂਦੇ ਆ ਉਹਨਾਂ ਨੂੰ ਖਲ ਖੁਰਾਕਾਂ ਚੂਰਾ, ਤੇ ਹੁਣ ਤਾਂ ਵਾਹਵਾ ਚਾਨਣ ਜਿਹਾ ਹੁੰਦਾ। ਫਿਰ ਚਾਹ ਚੂ ਕਰਾਂਗੇ। ਹਜੇ ਵੀ ਜਸ਼ਨ ਥੋੜੀ ਜਿਹੀ ਉਹ ਆ ਪੁੱਤ, ਇਹ ਬੈਲਟ ਗਿੱਲੀ ਹੈ।
ਉਹ ਇਹਦੀਆਂ ਹੁੱਕਾਂ ਪੱਟਣੀਆਂ।
ਹੈਂ?
ਹੁੱਕਾਂ ਪੱਟਣੀਆਂ।
ਫਿਰ ਮੈਂ ਬਰੱਸ਼ ਤਾਂ ਕਰਦਾ, ਤੁਸੀਂ ਪੱਟ ਲਿਓ ਫਿਰ। ਭੀੜੀ ਕਰਨੀ ਆ, ਖੁੱਲੀ ਕਰਨੀ ਆ? ਠੀਕ ਹੈ, ਮੈਂ ਕਿਹਾ ਪ੍ਰੈਸ ਕਰਦਾ, ਫਿਰ ਪੱਟ ਲਿਓ ਹੁਣ। ਫਿਰ ਮੈਂ ਉੱਧਰ ਗੋਹਾ ਕੂੜਾ ਸੁੱਟ ਕੇ ਆਉਂਦਾ। ਇਹ ਤਾਂ ਉਹ ਗਏ ਨੇ, ਆਪ ਨੇ ਉਹ ਕਰੀ ਆ ਜਸ਼ਨੇ ਨੇ ਗਲਤੀ। ਜਦੋਂ ਆਪਾਂ ਟੇਲਰ ਤੋਂ ਸਵਾਈ ਹੈਗੀ ਹੈ ਤਾਂ ਭਲਾਂ ਦੀ ਖੁੱਲੀ ਕਰਾ ਲੈਂਦਾ ਪੁੱਤ, ਹਨਾ। ਹਜੇ ਨਵੀਂ ਪਈ ਹੈ ਜਮਾਂ, ਰੋਜ਼ ਰੋਜ਼ ਕਿੱਥੇ ਬਣਦੀ ਹੈ ਚੀਜ਼, ਹੈ ਵੱਡਿਆ?
ਤੇ ਲੱਕ ਤਾਂ ਥੋੜਾ ਬੜਾ ਖੁੱਲਾ ਰੱਖੋ।
ਹੋਰ ਖੁੱਲਾ ਰਖਾਉਣਾ ਸੀ, ਐਂ ਆ ਵੀ ਇੱਥੇ ਤਾਂ ਬੈਲਟ ਨਾਲ ਭਲਾਂ ਦੀ ਕਿੰਨੀ ਭੀੜੀ ਕਰ ਲੈ, ਜਦੋਂ ਬੈਲਟ ਪਾਉਣਾ ਤੂੰ ਸਕੂਲ ਵਾਲੀ, ਜੇ ਖੁੱਲੀ ਹੋਊਗੀ ਮਾੜੀ ਮੋਟੀ ਫਿਰ ਭੀੜੀ ਤਾਂ ਬੈਲਟ ਨਾਲ ਹੀ ਹੋ ਜਾਂਦੀ ਸਹੀ। ਹੁਣ ਇਹਦੀਆਂ ਹੁੱਕਾਂ ਪੱਟ ਕੇ ਗਾਂਹ ਕਰਕੇ ਸਹੀ ਹੋ ਜੂ। ਲੈ ਫਿਰ ਕਰ ਦਿਓ ਸਹੀ, ਮੈਂ ਤਾਂ ਹੁਣ ਮਾਰ ਦੂੰ ਪ੍ਰੈਸ। ਹਜੇ ਥੋੜਾ ਜਿਹਾ ਲੱਕ ਜਿਹਾ ਗਿੱਲਾ ਹੈ, ਪ੍ਰੈਸ ਮਾਰ ਦਾਂਗੇ ਦੋ ਤਿੰਨ ਵਾਰੀ, ਸੁੱਕ ਜੂਗਾ ਫਿਰ। ਲਓ ਜੀ, ਆਪਾਂ ਸਿੱਟਣ ਲੱਗੇ ਗੋਹਾ। ਕੇਰਾਂ ਆਪਾਂ ਮੋਟਾ ਮੋਟਾ ਗੋਹਾ ਜਿਹੜਾ ਮਾਂਗਰ ਸਿੱਟਣਾ ਹੈਗਾ ਪਾਥੀਆਂ ਪੱਥਣ ਵਾਸਤੇ, ਉਹ ਪਾਵਾਂਗੇ। ਫੇਰ ਆਪਾਂ ਜਿਹੜਾ ਸੁੱਕ ਸੱਕ ਸਾਰੀ ਸੁੱਕੀ ਸੁੱਕੀ ਅੱਡ ਕਰ ਦਾਂਗੇ, ਗਿੱਲੀ ਗਿੱਲੀ ਇਕੱਠੀ ਕਰਕੇ ਰੂੜੀ ਤੇ ਮਾਰਾਂਗੇ।
ਲੋ ਜੀ, ਆਪਣੇ ਤਾਂ ਆਹੀ ਕੰਮ ਕਾਰ ਹੁੰਦੇ ਆ ਪਿੰਡਾਂ ਦੇ, ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ ਹਨਾ। ਤੇ ਜਿਹੜੇ ਭੈਣ ਭਰਾ ਹੁਣ ਆਪਾਂ ਨੂੰ ਸ਼ਹਿਰਾਂ ਚੋਂ ਜਾਂ ਬਾਹਰਲੇ ਮੁਲਕ ਦੇਸ਼ ਚੋਂ ਦੇਖ ਰਹੇ, ਉਹ ਤਾਂ ਆਂਹਦੇ ਹੋਣਗੇ ਗੋਹੇ ਨੂੰ ਹੱਥ ਲਾਈ ਜਾਂਦੇ ਹਨ, ਪਰ ਆਪਣਾ ਤਾਂ ਜੀ ਇਹੀ ਕੰਮ ਹੈ ਤੇ ਆਪਾਂ ਨੂੰ ਕੋਈ ਸ਼ਰਮ ਨਹੀਂ ਆਪਦੇ ਕੰਮ ਕਿ ਨਹੀਂ ਪੁੱਤ?
ਹੂੰ।
ਹਾਂ ਮੰਮੀ, ਕਿੱਧਰ ਦੀ ਜਾਣਾ ਪਊ? ਤੇ ਇੱਧਰ ਕਣਕ ਗਿੱਲੀ ਹੋਊ ਹਨਾ। ਹੈਂ, ਦੇਖਦੀ ਆ ਚੱਲ ਕਿਵੇਂ ਲੋਟ ਸਿੱਟਿਆ ਜਾਊ। ਹੋਰ ਇੱਧਰ ਤਾਂ ਕਣਕ ਹੀ ਗਿੱਲੀ ਹੋਊ, ਤੇਲ ਵਾਹਵਾ ਪਈ ਹੈ। ਪਾਥੀਆਂ ਵਿੱਚ ਪੈਰ ਧਰਨੇ ਪੈਣਗੇ, ਆਪਾਂ ਥਾਂ ਛੱਡਣਾ ਸੀ ਇੱਕ ਪਾਥੀ ਦਾ ਨਾ। ਦੇਖਦੇ ਆ ਚੱਲ ਕੀ ਬਣਦਾ। ਲੋ ਜੀ, ਆਪਾਂ ਬਣਾਉਣ ਲੱਗ ਗਏ ਜਸ਼ਨ ਦੀ ਰੋਟੀ। ਟਾਈਮ 8 ਵੱਜ ਕੇ ਹੋ ਕੁਛ ਕੁ ਮਿੰਟ ਹੋ ਗਏ ਉੱਤੇ, ਤੇ ਹੁਣ ਤਾਂ ਵੈਸੇ ਇਹਦਾ ਸਕੂਲ 9 ਵਜੇ ਲੱਗਦਾ ਗਾ, ਤੇ ਬਸ ਦੋ ਰੋਟੀਆਂ ਖਾ ਜਾਂਦਾ ਇਸ ਵੇਲੇ। ਮੁੜ ਕੇ ਆਏ ਆ ਵੀ ਦਵਾਈ ਦਵਾਈ ਲੈਣੀ ਹੁੰਦੀ ਹੈ ਜੀ ਇਹਨੇ, ਆਪਦੀ ਦਵਾਈ ਲੈ ਕੇ ਜਾਂਦਾ ਹੁੰਦਾ ਸਕੂਲ। ਤੇ ਬਾਕੀ ਸਕੂਲ ਚ ਮਤਲਬ ਕਿੰਨੇ ਵਜੇ ਛੁੱਟੀ ਕਰਦੇ ਪੁੱਤ ਅੱਧੀ?
ਇੱਕ।
1 ਵਜੇ? 12 ਵਜੇ ਕਰਨੀ ਚਾਹੀਦੀ।
ਨਾ, ਇੱਕ ਕੇ ਸਾਢੇ 12:40 ਤੇ, 12:40 ਤੇ।
ਅੱਛਾ। ਲੋ ਜੀ, ਬਸ ਜਸ਼ਨ ਆਪਣਾ ਰੈਡੀ ਆ ਤੇ ਮੰਮੀ ਨੇ ਪਾਤੇ ਮਸ਼ੀਨ 'ਚ ਕੱਪੜੇ, ਤੇ ਹੁਣ ਮੈਨੂੰ ਲੱਗਦਾ ਮੰਮੀ ਗੋਹਾ ਪੱਥਣ ਜਾਣਗੇ। ਮੈਂ ਮਸਾਂ ਮਸਾਂ ਸਿੱਟ ਕੇ ਆਈ ਪਹਿਲਾਂ ਤਾਂ ਇੱਕ ਗੇੜਾ ਤਾਂ, ਫਿਰ ਮੈਂ ਆਉਂਦੀ ਵਾਰ ਪਾਥੀਆਂ ਚੱਕੀਆਂ ਨਾਲੋਂ ਨਾਲ, ਥਾਂ ਬਣਾ ਕੇ ਆਈ ਹਾਂ, ਪੈੜੀ ਜੀ ਬਣਾਤੀ, ਹੁਣ ਟੱਪਣਾ ਸੌਖਾ ਹੈ। ਇੱਕ ਇੱਕ ਪਾਥੀ ਚੱਕ ਕੇ ਕੰਧ ਨਾਲ ਲਾਏ, ਥਾਂ ਹੈ ਨਹੀਂ ਸੀਗਾ ਅੱਜ। ਇੱਧਰ ਦੀ ਜਾਂਦੇ ਸੀ, ਆਹ ਕਣਕ ਜਿਹੜੀ ਇੱਧਰਲੇ ਪਾਸੇ ਨਾਲ ਹੈ, ਇਹ ਵਧੀ ਵਾਲੀ ਹੈ, ਤੇ ਇਹ ਵਧੀ ਦਾ ਕਰਕੇ ਨਾ ਫਿਰ ਬੂਟ ਗਿੱਲੇ ਹੋ ਜਾਂਦੇ। ਮੈਂ ਤਾਂ ਕੱਲ੍ਹ ਧੋਤੇ ਆ ਹਜੇ ਬੂਟ। ਇੱਕ ਰੰਗ ਥੋੜਾ ਜਿਹਾ ਫਿੱਕਾ ਬੂਟਾਂ ਦਾ, ਉਹੋ ਜਿਹੇ ਹੋ ਜਾਂਦੇ ਆ 2-3 ਦਿਨਾਂ ਬਾਅਦ। ਲਓ ਜੀ, ਜਸ਼ਨ ਨੂੰ ਆਪਾਂ ਰੈਡੀ ਕਰਤਾ। ਜਸ਼ਨ, ਅੱਜ ਜਰਾਬਾਂ ਧੋਣ ਵਾਲੀ ਹੈ ਹਨਾ ਪੁੱਤ?
ਹੂੰ ਹੂੰ।
ਮਸ਼ੀਨ 'ਚ ਪਾ ਕੇ ਤੇ ਜਸ਼ਨ ਨੂੰ ਤਿਆਰ ਕਰਤਾ ਜੀ, ਆਪਾਂ ਲੱਗੇ ਝਾੜੂ ਲਾਉਣ। ਜਸ਼ਨ ਦਾ ਹਜੇ ਟਾਈਮ ਪਿਆ ਸੀਗਾ, 9 ਵਜੇ ਇਹਨਾਂ ਦਾ ਸਕੂਲ ਲੱਗਦਾ। ਫਿਰ ਜਸ਼ਨ ਪ੍ਰੇਅਰ ਕਰਾਉਂਦੇ 9 ਵਜੇ।
ਹੂੰ।
ਤੇ ਮੈਂ ਕਿਹਾ ਆਪਾਂ ਲਾ ਲਈਏ ਜੀ ਝਾੜੂ ਦਵਾ ਫਿਰ ਕੋਈ ਕਰਾਂਗੇ ਜੀ ਦੋ ਪੈਸਿਆਂ ਦਾ ਕੰਮ ਦਿਨੇ। ਬਸ ਇਸ ਵੇਲੇ ਤਾਂ ਬਾਹਲਾ ਹੁੰਦਾ ਜੀ ਭੱਜਾ ਰੱਸੀ ਕੰਮ, ਤੁਹਾਨੂੰ ਪਤਾ ਇਸ ਵੇਲੇ ਝਾੜੂ ਦਾ, ਪੋਚੇ ਪੂਚਿਆਂ ਦਾ, ਕੱਪੜਿਆਂ ਦਾ ਕੰਮ ਜ਼ਿਆਦਾ ਵੱਧ ਜਾਂਦਾ ਹੈ ਨਾ। ਤੇ ਬਾਕੀ ਕਾਹ ਹੁੰਦਾ ਗਾ ਵੀ ਥੋੜਾ ਜਿਹਾ ਦਿਨਾਂ ਦਾ ਫਰਕ ਪੈ ਗਿਆ ਤਾਂ ਵੀ ਬਸ ਧੁੱਪ ਚੜ੍ਹਦੀ ਚੜ੍ਹਦੀ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ 11 ਵੱਜ ਜਾਂਦੇ ਕੰਮ ਨਿਬੇੜਦੇ ਕਰਦੇ।
ਚਲੋ ਲਓ ਜੀ, ਜਸ਼ਨ ਆਪਣਾ ਚੱਲਿਆ ਸਕੂਲ। ਸਕੂਲ ਚਲੇ ਹਮ। ਸਾਫ਼ ਕਰਨੀ ਹੈ ਕਿ ਨਹੀਂ? ਸਾਫ਼ ਹੀ ਹੈ। ਬਹਿ ਜਾ, ਚਾ ਭੱਜ। ਹਾਂ, ਪਾਤਾ ਟਿਫਨ। ਰੁਮਾਲ ਪਾ ਲਈ। ਚਲੋ ਬਾਏ। ਚਲੋ ਜੀ, ਆਪਾਂ ਲਾਈਏ ਝਾੜੂ ਦਵਾ ਦਵਾ। ਲਓ ਜੀ, ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ ਤੇ ਆਹ ਆਪਣੀਆਂ ਪੂਰੀ ਧੁੱਪ ਸੇਕ ਰਹੀਆਂ। ਹੁਣ ਤਾਂ ਮੰਮੀ ਆਪਾਂ ਨੂੰ ਕਿੱਲੇ ਧੁੱਪੇ ਕੱਢਣੇ ਪੈਣਗੇ ਹਨਾ।
ਜਿਹਨਾਂ ਦਾ ਟੋਆ ਨਹੀਂ ਲੋਟ ਆਉਂਦਾ।
ਬਸ ਲੋਟ ਹੀ ਅੱਜ ਤਾਂ ਟੋਆ ਤਾਂ ਕੱਢ ਕੇ ਸਾਰਾ ਉਹਦੇ ਵਿੱਚੋਂ ਤੇ ਦੋ ਟਰਾਲੇ ਸਟਾਉਣੇ ਪੈਣਗੇ ਡੈਡੀ ਆਦੇ ਆਪਾਂ ਨੂੰ ਰੇਤੇ ਦੇ, ਮਿੱਟੀ ਦੇ,
ਰੇਤਾ ਪਈਆਂ। ਚਾਹੀਦਾ ਉਹਨਾਂ ਨੂੰ ਪੈਸੇ।
ਫੇਰ ਭਰਿਆ ਜਾਊਗਾ ਉਹ। ਬਸ ਫਿਰ ਉੱਥੇ ਕਿੱਲੇ ਕੱਢੇ ਜਾਣਗੇ।
ਪੀਲਾ ਲੱਛਣ ਕਰਦੀ ਆ।
ਲਓ ਜੀ, ਆਪਾਂ ਵੀ ਪੋਚੇ ਪੂਚੇ ਲਾ ਤੇ ਤੇ ਬਸ ਮੈਂ ਦੂਜੀ ਵਾਰ ਵਾਲੀ ਚਾਹ ਵਾਲੇ ਭਾਂਡੇ ਚੱਕਦੀਆਂ ਪਏ ਆ। ਕੌਲੇ ਕੁੱਲਿਆਂ 'ਚ ਪੀਂਦੇ ਆ ਚਾਹ, ਫਿਰ ਉਹ ਲੱਸੀ ਲੁੱਸੀ ਨੂੰ ਹੁੰਦੇ ਨਹੀਂ ਕੌਲੇ। ਮੈਂ ਕਿਹਾ ਚੱਲ ਚੱਕ ਹੀ ਦੇਵਾਂ ਹੁਣ ਤਾਂ। ਚੱਕ ਕੇ ਭਾਂਡੇ ਫਿਰ ਗੁੰਨਦੇ ਆਟਾ।
ਪਾਣੀ ਨਾਲ ਹੀ ਕੰਮ ਨਾ ਹੋ ਜਾਂਦਾ।
ਤੇ ਹੋਰ ਮੋਟਰ ਛੱਡ ਲਈ?
ਛੱਡ ਰੱਖੀਆਂ ਮੋਟਰਾਂ ਤਾਂ।
ਫਿਰ ਆਪਣੀ ਆਊ ਇੱਧਰ, ਇੱਥੇ ਆਊ ਕੋਲੇ ਪਾਣੀ।
ਪਾਣੀ ਤਾਂ ਇੱਥੇ ਆਊਗਾ।
ਹਾਂ, ਫਿਰ ਇੱਥੇ ਖਾਲ ਤੇ ਚੱਲ ਕੇ ਲਿਆਏਂਗੀ।
ਹੋਰ। ਚੱਲ ਠੀਕ ਆ, ਹੋਰ।
ਲਓ ਜੀ, ਆਪਾਂ ਵੀ ਪਾਣੀ ਲੈ ਕੇ ਆਈ ਸੀ ਮੈਂ, ਭਾਂਡੇ ਭੁੰਡੇ ਚੱਕੀਏ। ਲਓ ਜੀ, ਰੋਟੀ ਪਾਣੀ ਪਕਾ ਲਿਆ ਆਪਾਂ। ਟਾਈਮ 10 ਵੱਜ ਕੇ ਹੋ, 10:15 ਦਾ ਟਾਈਮ ਹੋ ਗਿਆ, ਹਜੇ ਖਾਧੀ ਨਹੀਂ ਕਿਸੇ ਨੇ। ਜਸ਼ਨ ਦੇ ਡੈਡੀ ਰੇਹ ਪਾਈ ਜਾਂਦੇ। ਡੈਡੀ ਕੀ ਕਰਦੇ ਆ? ਡੈਡੀ ਕਿਹੜੇ ਖਾਈ ਜਾਂਦੇ? ਰੋਟੀ ਖਾ ਲੈਂਦੇ, ਫਿਰ ਮੈਂ ਵੀ ਭਾਂਡੇ ਭੁੰਡੇ ਚੱਕਾਂ, ਫਿਰ ਚਾਹ ਦਾ ਟਾਈਮ ਹੋ ਜੂ ਮਗਰ ਦੀ ਮਗਰ, ਫਿਰ ਕੋਈ ਕਰਾਂਗੇ 2 ਰੁਪਈਆਂ ਦਾ ਕੰਮ। ਲਓ ਜੀ, ਰੋਟੀ ਪਾਣੀ ਸਾਰੇ ਟੱਬਰ ਦਾ ਪਾਇਆ ਪਿਆ, ਆ ਜਾਣ ਖਾ ਲੈਣ। ਦਾਲ ਪਹਿਲਾਂ ਗਰਮ ਕਰੀ ਸੀ, ਨਿੱਘੀ ਜਿਹੀ ਸੀਗੀ, ਮੈਂ ਤਵੇ ਤੇ ਧਰਤੀ। ਲੱਸੀ ਲੁੱਸੀ ਪਾਈ ਪਈ ਹੈ। ਉਹਦੇ ਚਾਰ ਖੀਰੇ ਜਿਹੇ ਲਿਆਂਦੇ ਸੀ, ਸਾਗ ਬਣਾਇਆ ਸੀ ਜਿੱਦੇ, ਉਦੋਂ ਦੇ ਰੁਲਦੇ ਫਿਰਦੇ ਸੀ, ਇੱਕ ਰਹਿ ਗਿਆ ਸੀ, ਅੱਜ ਮੈਂ ਚੀਰ ਲਿਆ। ਤੇ ਡੈਡੀ ਆਪਣੇ ਮੂਲੀ ਖਾਂਦੇ ਆ, ਨਾ ਖੀਰਾ ਖਾਣ ਨਾ ਗੰਢੇ। ਜਸ਼ਨ ਦੇ ਡੈਡੀ ਖੀਰਾ ਨਹੀਂ ਖਾਂਦੇ, ਨਾ ਮੂਲੀ ਖਾਣ, ਇਹ ਗੰਢਾ ਖਾਂਦੇ, ਐਂ ਖਾਂਦੇ ਅੱਡੋ ਅੱਡ ਸਮਾਨ ਸਾਡੇ ਸਾਰੇ। ਚਲੋ ਜੀ, ਖਾ ਲਈਏ ਦਾ ਉਹਦਾ ਰੋਟੀ ਤੇ ਫਿਰ ਆਪਾਂ ਅੱਗ ਜੀ ਫਰੋਲ ਦਈਏ। ਨਿੱਕੀ ਜਿਹੀ ਊਂ ਤਾਂ ਸੀਗੀ ਨਿੱਘੀ ਜਿਹੀ ਤਾਂ, ਮੈਂ ਕਿਹਾ ਚੱਲ ਕਾਫੀ ਟਾਈਮ ਹੋ ਗਿਆ ਵੈਸੇ ਧਰੀ ਨੂੰ। ਅਸੀਂ ਤਾਂ ਕਾੜੀਆਂ ਕਰਕੇ ਖਾਂਦੇ ਹੁੰਦੇ, ਜਸ਼ਨ ਦੇ ਡੈਡੀ ਤਾਂ ਥੱਲੇ ਧਰ ਲੈਂਦੇ ਹੁੰਦੇ ਕੋਲਿਆਂ ਤੇ, ਫੇਰ ਖਾਂਦੇ। ਪਹਿਲਾਂ ਇਹਨਾਂ ਨੂੰ ਰੋਟੀਆਂ ਪਾਉਂਗੇ।
ਗਿਣਤੀਆਂ ਕਰ ਕਰ ਪਾਉਂਦੇ ਆ।
ਓਏ।
ਇੱਕ ਇੱਕ ਠੰਡੀ, ਤਿੰਨ ਠੰਡੀਆਂ ਪਾਈਆਂ, ਇੱਕ ਇੱਕ ਠੰਡੀ ਕਰ ਦੋ, ਗਰਮ ਕਰ ਦੋ, ਬਾਕੀ ਦੋ ਦੋ ਠੰਡੀ, ਤਿੰਨ ਤਿੰਨ ਆਉਣਗੀਆਂ ਕਿ ਚਾਰ ਚਾਰ। ਲਓ ਜੀ, ਐਡਾ ਵੱਡਾ ਅਮਰੂਦ ਆਇਆ, ਜਸ਼ਨ ਹੀ ਖਾਊਗਾ ਇਹਨੂੰ ਆ ਕੇ। ਤੇ ਟਮਾਟਰ ਆਪਣੇ ਇੱਥੇ ਹੀ ਪਏ ਆ। ਚਲੋ ਜੀ, ਖਾਈਏ ਤਾਂ ਉਹਦਾ ਰੋਟੀ, ਫੇਰ ਆਪਾਂ ਪੋਚੇ ਪੁੱਚੇ ਵਾਲਾ ਕੰਮ ਫਤਿਹ ਆਪਣਾ। ਬਸ ਰੋਟੀ ਖਾ ਕੇ ਇਕੱਲੇ ਭਾਂਡੇ ਰਹਿੰਦੇ ਆ ਚੱਕਣ ਵਾਲੇ, ਮਗਰ ਦੀ ਮਗਰ ਧਰ ਲਾਂਗੇ ਚਾਹ। ਚਲੋ ਜੀ, ਖਾਈਏ ਰੋਟੀ। ਖਾ ਲਓ ਜੀ ਸਾਰੇ ਭੈਣ ਭਰਾ ਕੇ ਰੋਟੀ, ਮੂੰਗੀ ਦੀ ਦਾਲ, ਲੱਸੀ ਨਾਲ ਸਲਾਦ। ਚਲੋ ਜੀ ਖਾਈਏ। ਆ ਗਏ ਡੈਡੀ? ਲਓ ਜੀ, ਚਾਹ ਪਾਣੀ ਆਪਾਂ ਕਰਤਾ ਤੇ ਬਸ 10 ਕੁ ਮਿੰਟ ਬੈਠੀ ਸੀ, ਹੁਣ ਮਸ਼ੀਨ ਮਸ਼ੂਨ ਡਾਹ ਕੇ ਆਈ ਹਾਂ। ਤੇ ਫਿਰ ਚਾਹ ਚੂਹ ਪੀ ਕੇ ਬਹਿੰਦੇ ਹਾਂ ਆਪਾਂ ਮਸ਼ੀਨ ਤੇ। ਤੇ ਨਹੀਂ ਤਾਂ ਨਹਾ ਨੂਹ ਲੈਂਦੇ, ਪਰ ਪਾਣੀ ਦੀ ਥੋੜ੍ਹੀ ਜਿਹੀ ਫੇਰ ਦਿੱਕਤ ਆ ਗਈ ਆਪਣੇ। ਆਪਣੀ ਡੱਗੀ 'ਚ ਪਾਣੀ ਥੋੜ੍ਹਾ ਹੀ ਆ, ਕਹਿੰਦੇ ਸੀ ਲੈ ਕੇ ਆਵਾਂਗੇ ਹੱਥ ਨੇ, ਪਾਣੀ ਪੂਣੀ ਕਿਸੇ ਪਾਸਿਓਂ ਕਰਨਗੇ ਹੱਲ। ਚਲੋ ਫੇਰ ਨਹਾ ਲਾਂਗੇ ਮੈਂ ਕਿਹਾ। ਉਹਨੇ ਮਸ਼ੀਨ ਤੇ ਲਾ ਲਈਏ ਘੰਟਾ, ਕਰੀਏ ਕੰਮ ਫਤਿਹ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਬਜ਼ੀ 'ਚ ਪਾਣੀ ਪਈ ਜਾਂਦਾ। ਆਏ ਹੁਣ ਚੱਲੂ ਸਬਜ਼ੀ ਆਏ ਭਰ ਕੇ, ਅੱਗੇ ਟੂਟੀ ਨਾਲ ਕਿਹੜੀ ਭਰਦੀ ਸੀ।
ਸ਼ਿਕਾਰ ਨਿਕਲੂਗਾ।
ਕਿਵੇਂ ਚੂਹਾ? ਉਹ ਉੱਥੇ ਖੱਡ ਹੈ, ਖੱਡ ਹੈ ਉੱਥੇ। ਲਓ ਜੀ, ਹੁਣ ਚੱਲੂਗੀ ਸਬਜ਼ੀ। ਹੋ ਅੱਗੇ ਉਹ ਮੂਲੀਆਂ ਨੂੰ ਪਾਣੀ ਨਹੀਂ ਚੜਦਾ ਸੀਗਾ। ਆਹ ਮੂਲੀਆਂ ਦਾ ਰੰਗ ਹੋਰ ਆ, ਕਿੱਡੀਆਂ ਕਿੱਡੀਆਂ ਹੋ ਗਈਆਂ। ਉਹ ਮੂਲੀਆਂ ਉੱਡੀਆਂ ਉੱਡੀਆਂ ਵਿਚਾਰੀਆਂ। ਹੁਣ ਚੱਲੂ ਆਪਾਂ ਆਪਣੀ ਸਬਜ਼ੀ ਸਾਰੀ। ਭਰੀ ਜਾਂਦੀ ਖੱਡ, ਬੰਦ ਕਰ ਦੋ ਉਹਨੂੰ। ਹੈਂ, ਕਿੰਨਾ ਪਾਣੀ ਪੈ ਗਿਆ ਉਹ 'ਚ। ਲਓ ਜੀ, ਸਬਜ਼ੀ ਸਾਰੀ ਜਲੋ ਜਲ। ਗਾਜਰਾਂ ਤਾਂ ਆਪਣੀਆਂ ਡੁੱਬ ਗਈਆਂ, ਆਹ ਨੱਪਤੀਆਂ ਦੇਖੀ ਇੱਥੋਂ।
ਓ ਆ ਗਿਆ।
ਚਲੋ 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 ਚਲੋ, ਚਾਹ ਪੀ ਲੋਗੇ ਨਾ। ਲਓ ਜੀ, ਕਣਕ ਨੂੰ ਲਾਈ ਜਾਂਦੇ ਆ ਪਾਣੀ। ਕਿਆਰੀਆਂ ਡੱਟਤੀਆਂ। ਚਲੋ ਆਹ ਵਧੀਆ ਹੋ ਜਾਊਗਾ ਹੁਣ। ਆਪਣੀ ਜਸ਼ਨ ਨੇ ਗੁੱਡ ਪਾਈ ਸੀ ਇਹ 'ਚ, ਤਾਂ ਕਰਕੇ ਪਾਣੀ ਤੁਰਦਾ ਨਹੀਂ, ਹੌਲੀ ਤੁਰਦਾ ਪਾਣੀ। ਜਸ਼ਨ ਦੇ ਡੈਡੀ ਆਪਦੀ ਚਾਹ ਇੱਥੇ ਹੀ ਚੱਕ ਲਏ, ਹੁਣ ਪਾਣੀ ਵੱਢਣ ਗਏ ਦੂਜੇ ਕਿਆਰੇ 'ਚ। How ਸੇ ਡੈਡੀ ਆ ਇਹਨਾਂ ਨੂੰ ਲੱਗੀ ਜਾਂਦਾ, ਕੱਲੀ ਆ ਰਹਿ ਗਈ ਲਸਣ। ਲਸਣ ਜਸ਼ਨ ਨੇ ਗੋਡੀ ਪਾਤੀ, ਪਾਣੀ ਕਿੰਨਾ ਸੋਖਦੀ ਹੈ ਲਸਣ।
ਪਾਣੀ ਹਜੇ ਵੀ ਖੱਡ 'ਚ ਪਈ ਜਾਂਦਾ, ਪਤਾ ਨਹੀਂ ਵਿੱਚੋਂ ਚੂਹਾ ਨਿਕਲੂਗਾ ਕਿ ਕੀ ਕੁਛ ਨਿਕਲੂਗਾ। ਇੱਥੇ ਪਈ ਜਾਂਦਾ ਪਾਣੀ। ਪਾਣੀ ਜਾ ਕਿੱਧਰਲੇ ਪਾਸੇ ਰਿਹਾ, ਹਜੇ ਤੱਕ ਤੁਰਦਾ ਨਹੀਂ। ਆਪਾਂ ਮਾੜਾ ਜਿਹਾ ਕਰਕੇ ਲੋਟ। ਇੱਥੇ ਨਹੀਂ ਪਾਣੀ ਚੜਦਾ, ਪਤਾ ਨਹੀਂ ਕੀ ਦਿੱਕਤ ਹੈ, ਉੱਚੀਆਂ ਪਤਾ ਨਹੀਂ ਇੱਥੋਂ। ਨਾ ਵੀ ਪਾਣੀ ਤਾਂ ਬਹੁਤ ਆਈ, ਉਹ ਉਧਰੋਂ ਬੰਦ ਕਰ ਦੋ।
ਉਹ ਬੁੱਕ ਨਾਲ ਮਿੱਟੀ ਪਾ ਦੇ।
ਹੈਂ,
ਉਹ ਉੱਤੇ ਮਿੱਟੀ ਪਾ ਦੇ ਮਾੜੀ ਹੱਥ ਨਾਲ।
ਇਧਰੋਂ ਉੱਚਾ ਮੈਨੂੰ ਲੱਗਦਾ ਹਨਾ, ਤਾਂ ਨਹੀਂ ਚੜਦਾ। ਉੱਥੋਂ ਬੰਦ ਕਰਦਾ ਉਧਰਲੇ ਪਾਸਿਓਂ।
ਹੂੰ।
ਲਓ ਜੀ, ਸੂਟ ਆਪਾਂ ਕੰਪਲੀਟ ਕਰ ਲਿਆ ਜਮਾਂ, ਦੋਨੇ ਸੂਟ ਰੈਡੀ ਆ। ਤੇ ਮੈਂ ਕਰੀ ਜਾਂਦੀ ਸੀ ਤਰਪਾਈ, ਹਜੇ 3:30 ਹੋਏ ਸੀਗੇ। ਮੈਂ ਕਿਹਾ ਚਲੋ ਤਰਪਾਈ ਤਰਪੂਈ ਕਰ ਲਈਏ ਤੇ ਜਿੰਨਾ ਕੰਮ ਨਿਬੜੂਗਾ ਬਸ ਤਰਪਾਈ ਕਰਕੇ ਖੜੀ ਹੋਊਗੀ। ਮੇਰੇ ਕੋਲੇ ਬਸ ਕੱਲਾ ਪਿਛਲਾ ਗਲਾ ਤੇ ਬਾਹਾਂ ਰਹਿ ਗਈਆਂ, ਹੁਣ ਨਿਬੇੜ ਦਾਂਗੇ ਕੰਮ ਆਪਾਂ। ਫਿਰ ਚੱਕਦੇ ਹਾਂ ਭਾਂਡੇ ਭੂੰਡੇ। ਤੇ ਸਬਜ਼ੀ ਲੈਣ ਗਏ ਆ ਜਸ਼ਨ ਦੇ ਡੈਡੀ, ਪਤਾ ਨਹੀਂ ਕਾਹਦੀ ਲੈ ਕੇ ਆਉਣਗੇ, ਕਿਉਂਕਿ ਕੱਲ੍ਹ ਵੀ ਆਪਾਂ ਮੂੰਗੀ ਬਣਾ ਲਈ ਸੀ, ਪਹਿਲਾਂ 2-3 ਦਿਨ ਸਾਗ ਚੱਲੀ ਗਿਆ। ਅਸੀਂ ਆਖਿਆ ਭਾਈ ਅੱਜ ਤਾਂ ਸਬਜ਼ੀ ਲਿਆ ਕੇ ਦਿਓ ਕਾਸੀ ਦੀ। ਜਸ਼ਨਾ ਕਹਿੰਦਾ ਦੂਜੀ ਲਿਆ ਕੇ ਦਿਓ, ਬੰਦ ਗੋਭੀ ਹੈ ਮੰਮੀ।
ਚੱਲ ਜਿਹੜੀ ਹੋਈ ਲੈ ਆਊਗਾ।
ਤੇ ਮੈਂ ਆਖਿਆ ਸੀ ਮੈਂ ਕਿਹਾ ਆਲੂ ਮਟਰ ਲਿਆ ਦਿਓ, ਚਲੋ ਜਿਹੜੀ ਲਿਆਤੀ ਆਪਾਂ ਤਾਂ ਬਣਾਉਣੀ ਹੈ। ਤੇ ਸੂਗਲੇ ਹੋਏ ਪਏ ਆ ਸੱਚੀ ਜੀ ਪਾਣੀ ਬਿਨਾਂ। ਅੱਜ ਆਖੀ ਜਾਂਦੇ ਆ ਹਨਾ ਮੰਮੀ ਭਾਖੜਾ ਨਹਿਰ ਚ ਕਿ ਅੱਜ ਛੱਡਣਗੇ ਪਾਣੀ,
ਉਹ ਜ਼ਿਆਦਾ ਜੇ ਅੱਜ ਸੜਕਾ ਤਾਂ ਫਿਰ ਤਾਂ ਆ ਜਾਊਗਾ।
ਫੇਰ ਆਪਣੇ ਸਵੇਰੇ ਆਊਗਾ ਪਾਣੀ। ਬਹੁਤ ਔਖੇ ਆ ਜੀ ਸੱਚੀ ਪਾਣੀ ਬਿਨਾਂ ਤਾਂ ਸਾਨੂੰ। ਕਰਦੇ ਆ ਮੰਮੀ ਇਹਦਾ ਕੋਈ ਹੱਲ ਆਪਾਂ ਨੂੰ ਕਰਨਾ ਪੈਣਾ।
ਬਈ ਉੱਥੇ ਕਰਾਂਗਾ, ਉੱਥੇ ਟੂਟੀ ਲੋਡ ਕਰ।
ਉੱਥੇ ਟੂਟੀ ਲੋਡ ਕਰਨੀ ਪਊ, ਉੱਥੇ ਥੋੜ੍ਹਾ ਜਿਹੜਾ ਹੌਲ ਆ ਛੋਟਾ, ਉਹ ਵੱਡਾ ਕਰਨ ਵਾਲਾ ਮੋੜ ਤੇ, ਹਾਂ ਫੇਰ ਪਾਣੀ ਆਊਗਾ ਆਪਣੇ।
ਹੋਰ ਮੋੜ ਤੇ।
ਨਹੀਂ ਆਏ ਤਾਂ ਔਖਾ ਗਾ ਰੋਜ਼ ਰੋਜ਼
ਚੱਲ ਜਿਹੜਾ 200-400 ਲੱਗੂਗਾ ਕਲੱਬ ਜੇ ਤੋਂ ਤਾਂ ਲੱਗੂਗਾ।
ਔਖਾ ਆਏ, ਔਖਾ ਆਏ ਆ ਜੀ। ਜਦੋਂ ਮਹੀਨੇ ਦੀ ਬੰਦੀ ਆ ਜਾਂਦੀ ਹੈ ਉਦੋਂ ਪਾਣੀ ਮੁੱਕ ਜਾਂਦਾ।
ਹੁਣ ਤਾਂ ਸਿਆਲ ਆ, ਚੱਲ ਇੰਨੀ ਵੀ ਵਰਤੋਂ ਘੱਟ ਆ ਤੇ ਨਹੀਂ ਗਰਮੀ 'ਚ ਕਿੱਥੋਂ ਪੂਰਾ ਆਉਂਦਾ।
ਗਰਮੀ 'ਚ ਕਿਵੇਂ ਕਰਾਂਗੇ, ਔਖਾ ਹੀ ਆ। ਹੋਰ
ਥੋੜਾ ਮੁੱਲ ਪੀਤਾ ਪਾਣੀ ਪਵਾ ਪਵਾ ਕੇ।
ਬਥੇਰਾ ਆਪਣੇ ਦਾ ਕੈਂਟਰ ਬਹੁਤ ਪਏ ਆ ਐਤਕੀ। ਨਹੀਂ ਆਪਾਂ ਨੂੰ ਲੋੜ ਨਹੀਂ ਪੈਂਦੀ ਸੀ, ਅੱਗੇ ਬਥੇਰਾ ਹੀ ਪਾਣੀ ਆਉਂਦਾ ਸੀ। ਹੁਣ ਕੋਈ ਹੱਲ ਕਰਨਾ ਪਊਗਾ ਇਸ।
ਹੁਣ ਇਹੋ ਜਿਹਾ ਲੱਗਿਆ ਸਾ ਉਹ ਪਿੱਛੇ ਢਾਣੀਆਂ ਹੋ ਗਈਆਂ ਤੇ ਉਦੋਂ ਦਾ ਪਾਣੀ ਘੱਟ ਗਿਆ।
ਲਓ ਜੀ, ਬਸ ਹੁਣ ਕਰ ਦਾਂਗੇ ਤਰਪਾਈ ਕਰ। ਅੱਜ ਤਾਂ ਜਮਾ ਫਤਿਹ ਹੈ। ਆਥਣੇ ਪੈਣ ਵੇਲੇ ਇਹਨਾਂ ਨੂੰ ਪ੍ਰੈਸ ਕਰਕੇ ਰੱਖ ਦੂੰਗੀ ਬਸ ਫਿਰ। ਹੁਣ ਤਾਂ ਮੰਮੀ ਅੱਜ ਤਾਂ ਤੜਕੇ ਠੰਡ ਸੀ ਹਨਾ?
ਅੱਜ ਠੰਡ ਸੀ।
ਅੱਜ ਤੜਕੇ ਐਂ ਲੱਗੇ ਪਰ ਕੋਟੀ ਕੱਢੀਏ, ਹੁਣ ਤਾਂ ਕੋਟੀ ਪਾਉਣੀ ਪਿਆ ਕਰੂ।
ਲੀੜੇ ਆ ਗਏ।
ਲਓ ਜੀ।
ਉੱਥੇ ਚੱਕੇ ਸੀਗੇ ਸਮਾਨ ਜਾਂ ਹੋਰ?
ਭੈਣ ਨੂੰ ਉਹ ਨਹੀਂ ਨਹੀਂ, ਉੱਥੇ ਇੱਟਾਂ ਪਈਆਂ ਸੀਗੀਆਂ ਜਿਹੜੀਆਂ ਉੱਥੋਂ ਸਿੱਟੀਆਂ ਸੀ ਤਾਂ ਤੋਂ, ਟੈਂਕੀ ਵਾਲੀਆਂ ਸੀ। ਉਹਦੇ ਮੈਂ ਚੱਕਤੀਆਂ, ਰੋੜੇ ਇਕੱਠੇ ਕਰਦੇ, ਮੁੜ ਕੇ ਮੰਮੀ ਨੇ ਸਾਰੇ ਨਹਾਉਣ ਵਾਲੇ ਚ ਸਿਰ ਤੇ। ਲਓ ਜੀ, ਪ੍ਰੀਤੋ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਜਸ਼ਨਦੀਪ ਭੈਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਹ ਜੀ ਮੇਰੀ ਨਾ ਜੈਕਟ ਪਈ ਸੀ, ਇਹਨੂੰ ਜਾਕਟ ਹੀ ਆਂਹਦੇ ਨੇ ਆਪਾਂ। ਰਮਨ ਖੋਲ ਕੇ ਦਿਖਾਈ।
ਜੈਕਟ ਅਰੇ ਮੇਰਾ
ਤੇ ਜੀਨ ਦੀ ਮੇਰੇ ਹੋ ਗਈ ਭੀੜੀ ਇਹ, ਤੇ ਹੁਣ ਇਹ ਪ੍ਰੀਤ ਦੇ ਆ ਗਈ।
ਨਾ ਓਏ ਹਟ।
ਪ੍ਰੀਤ ਦੇ ਆ ਗਈ, ਪ੍ਰੀਤ ਨੇ ਪਾ ਕੇ ਦੇਖੀ ਸੀ। ਚੱਲ ਮੈਂ ਕਿਹਾ ਪਾਈ ਫਿਰੂਗੀ, ਰੱਖ ਕੇ ਬਾਹਾਂ ਤੇ। ਹਾਂ, ਮੈਂ ਕਿਹਾ ਰੱਖ ਕੇ ਵੀ ਕੀ ਕਰਨੀ ਹੈ।
ਬਾਡੀ ਹੈ।
ਵਧੀਆ ਲੱਗਦੀ ਹੈ ਇਹ, ਜਿਵੇਂ ਸਕੂਲ ਵਾਲੀਆਂ ਕੁੜੀਆਂ ਪਾਉਂਦੀਆਂ।
ਡਿਜ਼ਾਈਨ ਵਧੀਆ ਹੈ।
ਹਾਂ।
ਪੈਂਟ ਨਾਲ ਬਹੁਤ ਸੋਹਣੀ ਲੱਗੂਗੀ।
ਹਾਂ ਹਾਂ ਹਾਂ।
ਟੀ-ਸ਼ਰਟ ਪਾ ਕੇ ਥੱਲੋਂ ਦੀ।
ਲਓ ਜੀ।
ਡੈਡੀ ਬੂਆ ਦੇ ਪੰਜਾਂ ਦੇ ਜਿਹੜਾ ਸ਼ੈਂਪੂ ਭੇਜਿਆ।
ਹੈਂ, ਰਮਣੇ ਨੇ 5 5 ਰੁਪਏ।
ਮੈਂ ਤਾਂ ਮੰਗੇ ਆ।
ਹੋਰ।
ਹੋਰ ਦੇ ਦੇ।
ਕਿਵੇਂ ਕਰਦੀ?
ਇਹ 800 ਆਏ ਸੀ ਖੁੱਲ ਗਿਆ।
ਹੋਰ ਦੇ ਦੇ।
ਆਈ ਲੱਗਦੇ ਪੈਸੇ ਤਾਂ। ਆ ਸੋਹਣੀ ਹੈ, ਮੈਂ ਕਿਹਾ ਜਸ਼ਨ ਦੇ ਉਹ ਤੋਂ ਪ੍ਰੀਤ ਦੇ ਆ ਗਈ।
ਜਸ਼ਨੇ ਦੇ ਫਿਰ ਨਿੱਕੀ ਜਸ਼ਨੀ ਦੇ ਫਿਰ ਆਪਣੀ ਦੇ ਬਾਹਾਂ ਨੀਵੀਆਂ ਐ।
ਵੱਡੀ ਰਹੂਗੀ ਉਹਦੀ ਜਸ਼ਨ।
ਉਹਦੇ ਬਾਹਾਂ।
ਪ੍ਰੀਤ ਦੇ ਮੇਚ ਇਹਨੇ ਕਿਹੜਾ ਕੋਈ ਐ ਵੀ ਪਾਟਣਾ ਹੈ ਇਹ ਤਾਂ।
ਨਹੀਂ, ਇਹ ਪਾੜਦੀ ਨਹੀਂ।
ਅਗਲੇ ਸਿਆਲ ਨੂੰ ਜੇ ਨਿੱਕੀ ਜਸ਼ਨ।
ਬਸ ਇਹਨੂੰ ਧੋ ਕੇ ਧੁੱਪੇ ਨਾ ਪਾਵੇ ਇਹਨੂੰ, ਮੰਨ ਕੇ ਚੱਲ ਵੀ ਧੁੱਪ ਨਾ ਜਾ ਉਹ ਹੋ ਜਾਂਦਾ, ਰੰਗ ਫੇਟ ਹੋ ਜਾਂਦਾ ਨਾ ਜੀਨਸ ਦਾ।
ਮੇਰੀ ਪਈ ਹੈ ਮੇਰੇ ਕੋਲ। ਮੇਰੇ ਕੋਲ ਪਈ ਹੈ ਉਹ, ਕਦੇ ਮੈਂ ਪਾ ਲਿਆ ਕਰੂੰ, ਕਦੇ ਪ੍ਰੀਤ ਪਾ ਲਿਆ ਕਰੂਗੀ।
ਅੰਮੀ।
ਹੋਰ ਹਾਂ।
ਕੋਟੀਆਂ ਕੋਟੀਆਂ ਦੇ ਪੈਸੇ ਲਾਉਣ ਦਾ ਤਾਂ ਫਾਇਦਾ ਹੀ ਨਹੀਂ।
ਢਿੱਡ ਦਾ ਰਿਵਾਜ, ਹਾਏ ਹਾਏ, ਅੰਦਰ ਕਰ ਲੈਣਾ ਮਾੜਾ ਜਿਹਾ।
ਅੰਦਰ ਕਰ ਲੈ ਢਿੱਡ ਨੂੰ ਕਹਿੰਦੀ।
ਠੀਕ ਹੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੂਜੀ ਵਾਰ।
ਸਹੀ ਹੈ।
ਇਹ ਤਾਂ ਰਿਵਾਜ ਹੈ।
ਰਿਵਾਜ ਹੈ ਸਾਡੇ।
ਮੇਰਾ ਘਟ ਗਿਆ ਨਾ।
ਤੇਰਾ ਤਾਂ ਬਹੁਤ ਘਟ ਗਿਆ ਜੀ।
ਘਟ ਗਿਆ ਨਾ ਕਿਰਨ? ਮੈਂ ਰੋਟੀ ਘੱਟ ਕਰਦੀ।
ਹਾਏ ਮੈਂ ਤੈਨੂੰ ਉਸ ਮੈਂ ਕਿਹਾ ਰੋਟੀ ਘੱਟ ਕਰ ਦੇ।
ਕਿੰਨੀ ਘੱਟ ਕਰਤੀ?
ਅੰਦਰ ਲੱਗ ਜੂਗਾ।
ਕਿੰਨੀਆਂ?
ਮੈਂ ਬਸ ਮਤਲਬ
ਨਹੀਂ, ਰੋਟੀ ਨਾਲ ਨਹੀਂ ਹੁੰਦਾ, ਮੈਂ ਕਿਹਾ ਰੋਟੀ ਨਾਲ ਹੋਊਗਾ।
ਬਾਹਲਾ ਰੋਟੀ।
ਕਿੰਨੀਆਂ ਘੱਟ?
ਮੈਂ ਮਤਲਬ ਕਿ ਦੋ ਰੋਟੀਆਂ ਘੱਟ ਹੀ ਖਾਣੀ ਹੈ।
ਹਾਂ ਬਾਜੀ ਮੈਂ।
ਆਹ ਨਹੀਂ ਦੱਸਦੀ, ਮੈਂ ਰੋਟੀਆਂ ਖਾਣੀ ਇਸ ਤਾਂ ਚਾਰ ਤੜਕੇ।
ਉਹ ਪ੍ਰੀਤ ਕਿੰਨੀ ਆਨੀ ਹੈ?
ਬਹੁਤ ਫਰਕ ਹੈ।
ਬਸ ਸਾਰੇ ਦਿਨ
ਇਹ ਤਾਂ ਹੁਣ ਆਇਆ ਸਵੇਰੇ ਰੋਟੀ ਵਗੈਰਾ ਖਾਧੀ ਹੈ ਤੇ ਹੁਣ ਜੇ ਤੜਕੇ ਉਹ ਖਾਲੀ ਪੇਟ ਹੁੰਦਾ ਜਮਾ ਨਾਲ ਹੀ ਲੱਗ ਜਾਂਦਾ।
ਸਾਰੇ ਦਿਨ ਚ।
ਫਿਰ ਮੇਰਾ ਕੋ ਵਾਹ, ਮੇਰਾ ਵਾਹ ਵਧ ਗਿਆ ਨਾ।
ਘਟਾਉਣੇ ਆ ਪੈਣ, ਢਿੱਡ ਭੈੜਾ ਲੱਗਦਾ।
ਅੰਮੀ, ਮੈਂ 14 15 ਰੋਟੀਆਂ
ਕਿ ਹੋਰ ਕੋਈ ਜੇ ਤਾਂ ਫਲ ਫਰੂਟ ਖਾ ਗਈ ਫਿਰ ਤਾਂ ਉਹ ਤਾਂ ਉਹਦੇ ਨਾਲ ਤਾਂ ਤਾਕਤ ਆਉਂਦੀ ਹੈ। ਇਹ ਰੋਟੀਆਂ ਨਾਲ ਢਿੱਡ ਹੀ ਬਾਹਰ ਆਉਂਦਾ।
ਹਾਏ, ਮੇਰਾ ਕੜਾ ਵੱਜਿਆ।
ਸਹੀ ਹੈ।
ਨਾ ਪਤਾ।
ਲਓ ਜੀ, ਬਸ ਮੈਂ ਵੀ ਹੁਣ ਤਰਪਾਈ ਤਰਪੂਈ ਕਰਕੇ ਹਟੀ ਆਂ, ਚੱਕਦੀ ਆਂ ਭਾਂਡੇ ਭੁੰਡੇ ਤੇ ਬਣਾਉਣੇ ਆ ਦਾਲ ਸਬਜ਼ੀ, ਚੀਰਾ ਚਰਾਈ ਕਰਦੀ ਆਂ। ਤੇ ਸੂਟਾਂ ਵਾਲਾ ਕੰਮ ਫਤਿਹ ਹੋ ਗਿਆ, ਫਿਕਰ ਮੇਰਾ ਜਿਹੜਾ ਬਹੁਤ ਵੱਡਾ ਫਿਕਰ ਆ ਜਿਹੜਾ ਨਿਬੜ ਗਿਆ। ਤੇ ਮੰਮੀ ਦੇ ਸੂਟ ਤਾਂ ਵੈਸੇ ਗਰਮੀ ਵਾਲੇ ਹੀ ਹੈ, ਤੇ ਚਲੋ ਉਹ ਤਾਂ ਆਪਾਂ ਵਿੱਚ ਦੀ ਜੇ ਸਿਉਂਤੇ ਗਏ ਤਾਂ ਸਿਉਂ ਵੀ ਦੇਵਾਂਗੇ, ਨਹੀਂ ਕੋਈ ਐਡੀ ਵੱਡੀ ਗੱਲ ਨਹੀਂ, ਆਪਾਂ ਫੇਰ ਸਿਉਂ ਲਾਂਗੇ ਉਹ ਤਾਂ। ਤੇ ਮੰਮੀ ਦੇ ਤਾਂ ਗਰਮੀ ਵਾਲੇ, ਸਿਆਲ ਵਾਲੇ ਹੈ ਨਹੀਂ, ਗਰਮੀ ਵਾਲੇ ਸੂਟ ਹੈ। ਤੇ ਚਲੋ ਜੀ, ਅੱਜ
ਨਾ, ਹਜੇ ਮੇਰੇ ਸਿਉਣ ਵਾਲੇ ਪਏ।
ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਾਂਗੇ ਆਪਾਂ, ਕਿਉਂਕਿ ਅੱਜ ਸਵੇਰ ਦੇ ਕੰਮ ਧੰਦੇ ਤੁਹਾਡੇ ਨਾਲ ਆਪਾਂ ਕੀਤੇ ਸ਼ੇਅਰ। ਮਿਲਾਂਗੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਦੇਖੋ ਕਿੰਨੀਆਂ ਲੀਰਾਂ ਵਜੀਰਾਂ ਮੈਂ ਕੱਟ ਕੱਟ ਹੋ ਕਰੀਆਂ, ਚੱਕਦੇ ਕਰਦੇ ਆ, ਸਾਰਾ ਸੈਟਿੰਗ ਕਰਦੇ ਆ। ਤੇ ਮਿਲਦੇ ਆ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬੈਠਾ ਨਹੀਂ ਜਾਂਦਾ, ਬਹੁਤ ਜ਼ਿਆਦਾ।
ਬਾਏ ਬਾਏ ਜੀ।